ਵਾਹਿਗੁਰੂ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਹਰਿ ਜੀਉ ਨਿਮਾਣਿਆ ਤੂੰ ਮਾਣ, ਨਿਚੀਜਿਆ ਚੀਜ ਕਰੇ ਮੇਰਾ ਗੋਬਿੰਦ, ਕੁਦਰਤ ਕਉ ਕੁਰਬਾਨ। ਜੈਸੇ ਬਾਲਕ ਭਾਏ ਸੁਭਾਈ, ਲਖ ਅਪਰਾਧ ਕਮਾਵੇ। ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੇ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀ, ਆਓ ਵੱਡੇ ਭਾਗਾਂ ਵਾਲੇ ਹੋ। ਸਤਿਗੁਰੂ ਜੀ ਨੇ ਰਹਿਮਤ ਕੀਤੀ ਹੈ, ਸੰਗਤ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਓ ਰਲ ਮਿਲ ਕੇ ਕੁਝ ਸਮਾਂ ਰੋਜ਼ਾਨਾ ਦੇ ਵਾਂਗ ਗੁਰੂ ਇਤਿਹਾਸ ਨਾਲ ਜੁੜਨਾ ਕਰੀਏ। ਜਿੱਥੇ ਵਿਚਾਰਾਂ ਛੱਡੀਆਂ ਸੀ ਧੰਨ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਾਵਨ ਇਤਿਹਾਸ ਵਿੱਚੋਂ, ਉਸੇ ਲੜੀ ਨਾਲ ਜੁੜਨਾ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪੋ ਆਪਣੀਆਂ ਹਾਜ਼ਰੀਆਂ ਲਗਵਾ ਲਈਏ ਜੀ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀਆਂ ਨੇ ਸਰਵਣ ਕੀਤਾ ਕਿ ਜਿਹੜੇ ਮਾਲਵੇ ਦੇ ਬਰਾੜ ਸਤਿਗੁਰਾਂ ਦੇ ਪਾਸ ਰਹਿੰਦੇ ਸੀ, ਇਹਨਾਂ ਨੇ ਸਤਿਗੁਰੂ ਜੀ ਨਾਲ ਦਗਾ ਕਮਾਉਣਾ ਕੀਤਾ। ਤਨਖਾਹਾਂ ਦੇ ਲਈ ਸਤਿਗੁਰਾਂ ਤੋਂ ਬੇਮੁਖ ਹੋ ਜਾਂਦੇ ਨੇ ਤੇ ਸਤਿਗੁਰੂ ਜੀ ਇੱਥੇ ਫਿਰ ਹੱਕ ਤਾਂ ਵੈਸੇ ਪਹਿਲਾਂ ਵੀ ਨਹੀਂ ਸੀ ਰੱਖਣਾ, ਕਿਉਂਕਿ ਗੁਰੂ ਤਾਂ ਬਖਸ਼ਣ ਵਾਲਾ ਹੈ। ਗੁਰੂ ਤਾਂ ਭਾਈ ਹਮੇਸ਼ਾ ਆਪਣੇ ਪਿਆਰੇ ਦੇ ਤੋਂ ਬੜਾ ਕੁਝ ਨਿਸ਼ਾਵਰ ਕਰ ਦਿੰਦਾ, ਤੇ ਕਲਗੀਆਂ ਵਾਲਿਆਂ ਨੇ ਤਾਂ ਪਹਿਲਾਂ ਵੀ ਰੱਖਿਆ ਕੁਛ ਨਹੀਂ। ਪਰ ਇਹ ਭੁੱਲੇ ਹੋਏ ਭੈੜੀ ਮੱਤ ਦੇ ਕਹਿੰਦੇ ਚਾਰ ਮਾਇਆ ਦੇ ਛਿੱਲੜਾਂ ਪਿੱਛੇ ਇਹਨਾਂ ਨੇ ਆਪਣਾ ਦੀਨ ਗਵਾ ਦਿੱਤਾ। ਸਤਿਗੁਰੂ ਜੀਆਂ ਦੇ ਅੱਗੋਂ ਹੋ ਕੇ ਬੋਲਦੇ ਐ। ਇਧਰੋਂ ਕਹਿੰਦੇ ਗੁਰੂ ਸਾਹਿਬ ਜੀਆਂ ਦੇ ਪਿਆਰੇ ਸਿੱਖ ਆਪ ਜੀਆਂ ਨੇ ਸਰਵਣ ਕੀਤਾ, ਦਸਵੰਧ ਲੈ ਕੇ। ਕੁਝ ਵਹੀਰ ਲਿਖਦੇ ਐ ਵੀ ਵਹੀਰ ਆਇਆ ਸੀ, ਪਰ ਇਤਿਹਾਸਕਾਰ ਕੁਝ ਲਿਖਦੇ ਐ ਵੀ ਇੱਕ ਸਿੰਘ ਹੈ ਜਿਹੜਾ ਉਹ ਆਉਂਦਾ ਹੈ। ਖੱਚਰਾਂ ਤੇ ਕਹਿੰਦੇ ਦਸਵੰਧ ਲੱਦ ਕੇ ਲਿਆਉਂਦਾ ਹੈ। ਬੜੀਆਂ ਉਹਦੇ ਚ ਮਾਇਆ ਦੀਆਂ ਅਸ਼ਰਫੀਆਂ ਨਿਕਲਦੀਆਂ ਨੇ, ਜਿਹੜੀਆਂ ਗੁਰੂ ਸਾਹਿਬ ਜੀ ਫਿਰ ਇਹਨਾਂ ਬਰਾੜਾਂ ਨੂੰ ਦਿੰਦੇ ਐ। ਇੱਕ ਵਾਰੀ ਮਾਇਆ ਲੈ ਕੇ ਕਹਿੰਦੇ ਪਾਸੇ ਹਟ ਜਾਂਦੇ ਐ, ਤੇ ਦੁਬਾਰਾ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਕੋਲ ਆ ਗਏ। ਲਾਲਚ ਆ ਗਿਆ ਵੀ ਹੁਣ ਮਾਇਆ ਇਹਨਾਂ ਕੋਲ ਆ ਗਈ ਹੈ। ਹੋਰ ਲਾਲਚ ਜਾਗ ਪਿਆ, ਕਹਿੰਦੇ ਮਹਾਰਾਜ ਅਸੀਂ ਜਦੋਂ ਤੁਹਾਡੇ ਕੋਲ ਆਏ ਸੀ ਨਾ ਰਹਿਣ ਵਾਸਤੇ, ਤੇ ਅਸੀਂ ਆਪਣੇ ਘਰਾਂ ਦੀਆਂ ਜ਼ਿੰਮੇਵਾਰੀਆਂ ਦੇ ਕੇ ਆਏ ਸੀ ਕਿਸੇ ਨਾ ਕਿਸੇ ਨੂੰ, ਕੰਮਕਾਰ ਆਪਣੇ ਸੌਂਪ ਕੇ ਆਏ ਸੀ। ਹੁਣ ਜਿਹੜੇ ਉੱਥੇ ਬੰਦੇ ਨੇ ਕਹਿੰਦੇ ਉਹਨਾਂ ਨੂੰ ਵੀ ਅਸੀਂ ਮਾਇਆ ਦੇਣੀ ਹੈ, ਤੇ ਜੇ ਅਸੀਂ ਉਹਨਾਂ ਨੂੰ ਕੋਈ ਉਹਨਾਂ ਦੀ ਮਿਹਨਤ ਨਾ ਦਿੱਤੀ ਫਿਰ ਗਰੀਬ ਮਾਰ ਹੋਵੇਗੀ। ਨਾਲੇ ਹੋ ਸਕਦਾ ਕੱਲ੍ਹ ਨੂੰ ਜੇ ਸਾਨੂੰ ਕਿਤੇ ਫਿਰ ਲੋੜ ਪਈ ਉਹਨਾਂ ਨੇ ਫਿਰ ਮਨਾ ਕਰ ਦਿੱਤਾ, ਨਾ ਖੜੇ ਸਾਡੇ ਨਾਲ, ਤਾਂ ਕਰਕੇ ਕਹਿੰਦੇ ਉਹਨਾਂ ਵਾਸਤੇ ਵੀ ਸਾਨੂੰ ਤਨਖਾਹਾਂ ਜਿਹੜੀਆਂ ਉਹ ਦਿਓ। ਤੇ ਹੋਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਤੋਂ ਦੂਜੀ ਵਾਰ ਵੀ ਗੁਰੂ ਸਾਹਿਬ ਦਇਆ ਕਰਕੇ ਵੀ ਚਲੋ ਲਓ। ਦੂਜੀ ਵਾਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਫਿਰ ਕਹਿੰਦੇ ਇਹਨਾਂ ਨੂੰ ਮਾਇਆ ਦੇ ਦਿੱਤੀ। ਵਾਪਸ ਚਲੇ ਜਾਂਦੇ ਐ। ਵਾਪਸ ਚਲੇ ਗਏ, ਜਾ ਕੇ ਫਿਰ ਸ਼ੇਖੀਆਂ ਮਾਰਿਆ ਕਰਨ, ਵੱਡੀਆਂ ਵੱਡੀਆਂ ਗੱਲਾਂ ਮਾਰਿਆ ਕਰਨ। ਵੇਖੋ ਕਹਿੰਦੇ ਅਸੀਂ ਸਤਿਗੁਰਾਂ ਤੋਂ ਬਰਛੀ ਦੇ ਜ਼ੋਰ ਤੇ ਕਹਿੰਦੇ ਦੁੱਗਣੀਆਂ ਤਨਖਾਹਾਂ ਲੈ ਕੇ ਆਏ। ਇੱਕ ਸਿੰਘ ਆਉਂਦਾ ਹੈ ਸਤਿਗੁਰਾਂ ਦੇ ਪਾਸ, ਉੱਥੋਂ ਦਾ ਉਹਨੇ ਆ ਕੇ ਦੱਸਿਆ, ਮਹਾਰਾਜ ਐਵੇਂ ਗੱਲਾਂ ਕਰਦੇ ਨੇ ਤੁਹਾਡੇ ਬਾਬਤ। ਤੇ ਮਹਾਰਾਜ ਜੀਆਂ ਨੇ ਇੱਥੇ ਬਚਨ ਕੀਤਾ ਸੀ, ਕਹਿੰਦੇ ਕੋਈ ਗੱਲ ਨਹੀਂ, ਸਮਾਂ ਆਏਗਾ, ਇਹਨਾਂ ਬਰਾੜਾਂ ਦੇ ਪਾਸੋਂ ਮੇਰਾ ਖਾਲਸਾ ਹਜ਼ਾਰਾਂ ਗੁਣਾ, ਕਹਿੰਦੇ ਇਹ ਜਿਹੜੀ ਸ਼ੇਖੀਆਂ ਮਾਰਦੇ ਨੇ ਨਾ, ਜਿਹੜੀਆਂ ਵਡਿਆਈਆਂ ਮਾਰਦੇ ਨੇ ਵੀ ਅਸੀਂ ਲੈ ਕੇ ਆਏ ਆ, ਸਮਾਂ ਆਏਗਾ ਖਾਲਸਾ ਹਜ਼ਾਰਾਂ ਗੁਣਾ ਕਰਕੇ ਵਾਪਸ ਲਏਗਾ। ਇਹ ਸਤਿਗੁਰਾਂ ਨੇ ਬਚਨ ਕੀਤੇ ਸੀ ਤੇ ਸੱਤ ਵੀ ਹੋਏ ਸੀ। ਤੇ ਇਧਰੋਂ ਗੁਰੂ ਸਾਹਿਬ ਜੀ ਹੁਣ ਪੈਂਡਾ ਦਰ ਪੈਂਡਾ ਕਰਦੇ ਆ ਚੱਲਦੇ ਜਾਂਦੇ ਐ, ਨਗਰੋਂ ਨਗਰੀ ਹੁੰਦੇ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਇਧਰ ਲੱਖੀ ਦੇ ਜੰਗਲ ਇਹ ਇਲਾਕੇ ਦੇ ਵਿੱਚ ਪਹੁੰਚਦੇ ਐ। ਇੱਕ ਸਪੈਸ਼ਲ ਵੀਡੀਓ ਬਣਾ ਕੇ ਆਪਾਂ ਚੈਨਲ ਤੇ ਪਾ ਦੇਵਾਂਗੇ, ਜਿੱਥੋਂ ਅਨੰਦਪੁਰ ਸਾਹਿਬ ਤੋਂ ਤੁਰੇ ਸੀ ਨਾ ਗੁਰੂ ਸਾਹਿਬ, ਤੇ ਕਿਹੜੇ ਕਿਹੜੇ ਨਗਰ ਗਏ, ਕਿਹੜੇ ਕਿਹੜੇ ਪਿੰਡ ਗਏ, ਤੇ ਉਹ ਸਾਰੀ ਆਪਾਂ ਇੱਕ ਵੀਡੀਓ ਬਣਾ ਕੇ ਪਾਵਾਂਗੇ ਚੈਨਲ ਤੇ, ਕਿਉਂਕਿ ਕਥਾ ਦੇ ਵਿੱਚ ਇਤਨਾ ਸਮਾਂ ਨਹੀਂ ਰਹਿੰਦਾ ਵੀ ਆਪਾਂ ਇੱਕ ਇੱਕ ਸਥਾਨ ਨੂੰ ਉਹਦਾ ਇਤਿਹਾਸ ਸਾਂਝਾ ਕਰ ਸਕੀਏ। ਉਹ ਜਿਹੜਾ ਮਾਰਗ ਸਤਿਗੁਰਾਂ ਨੇ ਚੁਣਿਆ, ਜਿਹੜੇ ਜਿਹੜੇ ਨਗਰੀ ਗੁਰੂ ਸਾਹਿਬ ਜੀ ਗਏ, ਕਿਉਂਕਿ ਪੜਚੋਲ ਦਾ ਵੀ ਵਿਸ਼ਾ ਰਹਿੰਦਾ ਹੈ, ਤਾਂ ਕਰਕੇ ਇੱਕ ਸਪੈਸ਼ਲ ਵੀਡੀਓ ਹੈ ਜਿਹੜੀ ਇਹਦੇ ਤੇ ਬਣਾ ਕੇ ਪਾਈ ਜਾਵੇਗੀ, ਉਹ ਆਪ ਜੀ ਦੇਖ ਕੇ ਤੇ ਉਤੋਂ ਫਿਰ ਸਰਵਣ ਕਰ ਸਕਦੇ ਹੋ। ਤੇ ਇੱਥੋਂ ਹੁਣ ਆਪਾਂ ਟੁਕ ਮਾਤਰ ਵਿਚਾਰ ਲੈ ਕਰਕੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਜਿਹੜੇ ਵਿਸ਼ੇ ਨੇ ਇਤਿਹਾਸ ਦੇ ਵਿੱਚ ਮੇਨ, ਉਹਨਾਂ ਨਾਲ ਜੁੜਨਾ ਕਰਾਂਗੇ। ਲੱਖੀ ਦੇ ਜਿਹੜੇ ਜੰਗਲ ਨੇ, ਇਹਦੇ ਵਿੱਚ ਚਾਰ ਪਾਤਸ਼ਾਹੀਆਂ ਦੇ ਚਰਨ ਪਏ ਆ। ਗੁਰੂ ਨਾਨਕ ਸਾਹਿਬ, ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ, ਤੇ ਉਸ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਜੀ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਚਰਨ ਛੋਹ ਪ੍ਰਾਪਤ ਧਰਤੀ ਹੈ ਇਹ ਸਾਰੀ। ਤੇ ਪਿਆਰਿਓ, ਦਸਵੇਂ ਪਾਤਸ਼ਾਹ ਵੀ ਕਹਿੰਦੇ ਇਸ ਧਰਤੀ ਤੇ ਆਏ। ਕੁਝ ਇਤਿਹਾਸਕਾਰ ਵੀ ਲਿਖਦੇ ਨੇ ਵੀ ਇੱਥੇ ਵੀ ਗੁਰੂ ਸਾਹਿਬ ਜੀਆਂ ਨੇ ਖੰਡੇ ਬਾਟੇ ਦੀ ਪੌਲ ਹੈ ਜਿਹੜੀ ਛਕਾਉਣਾ ਕੀਤੀ ਸੀ, ਕਵੀ ਦਰਬਾਰ ਵੀ ਲੱਗੇ ਸੀ, ਬੜਾ ਸੋਹਣਾ ਅਸਥਾਨ ਉੱਥੇ ਬਣਿਆ ਹੋਇਆ ਹੈ। ਇਸੇ ਇਲਾਕੇ ਦੇ ਵਿੱਚ ਸਤਿਗੁਰੂ ਜੀ ਵਿਚਰ ਰਹੇ ਸੀ। ਕਹਿੰਦੇ ਇਧਰ ਇੱਕ ਕਿਸੇ ਨਗਰ ਦੇ ਵਿੱਚ ਸੂਮਾ ਚੌਧਰੀ ਨਾਂ ਦਾ ਇੱਕ ਵਿਅਕਤੀ ਰਿਹਾ ਕਰੇ। ਸੂਮਾ ਚੌਧਰੀ ਜੀ ਦਾ ਨਾਂ ਆਉਂਦਾ ਇਤਿਹਾਸ ਵਿੱਚੋਂ।
ਇਹ ਕਹਿੰਦੇ ਸਾਧੂ ਸੰਤਾਂ ਦੀ ਬੜੀ ਸੇਵਾ ਕਰਿਆ ਕਰੇ। ਇਹਦੇ ਕੋਲ ਡੰਗਰ ਪਸ਼ੂ ਮੱਝਾਂ ਬੜੇ ਤਰ੍ਹਾਂ ਦੀਆਂ ਰੱਖੀਆਂ ਹੋਈਆਂ ਸੀ ਤੇ ਦੁੱਧ ਦੀ ਕੋਈ ਘਾਟ ਨਹੀਂ ਸੀ ਇਹਦੇ ਘਰ ਵਿੱਚ। ਇਹ ਕਹਿੰਦੇ ਜਿਹੜਾ ਵੀ ਕੋਈ ਸਾਧੂ ਸੰਤ ਆਇਆ ਕਰੇ ਨਾ, ਤੇ ਇਹ ਉਹਦੀ ਸੇਵਾ ਕਰਿਆ ਕਰਦਾ ਸੀ, ਉਹਨੂੰ ਦੁੱਧ ਛਕਾਇਆ ਕਰੇ ਤੇ ਨਾਲ ਉਹਦੀ ਪਰਖ ਕਰਿਆ ਕਰੇ ਵੀ ਮੇਰੀ ਜਿਹੜੀ ਮੱਝ ਜਿਹਦਾ ਮੈਂ ਦੁੱਧ ਉਹ ਕੱਢ ਕੇ ਲੈ ਕੇ ਜਾਵਾਂ, ਚੋ ਕੇ ਲੈ ਕੇ ਜਾਵਾਂ ਨਾ, ਤੇ ਉਸ ਸਾਧੂ ਦੀ ਜਿਹੜੀ ਅਜ਼ਮਤ ਹੈ, ਕਰਾਮਾਤ ਹੈ, ਉਹ ਇਦਾਂ ਵੇਖਦਾ ਸੀ ਵੀ ਉਹ ਦੱਸੇ ਮੈਨੂੰ ਵੀ ਮੇਰੀ ਉਸ ਮੱਝ ਦਾ ਹੁਲੀਆ ਕੀ ਹੈ, ਉਹਦਾ ਰੰਗ ਕਿਹੋ ਜਿਹਾ ਹੈ, ਉਹਦੇ ਸਿੰਗ ਕਿਹੋ ਜਿਹੇ ਨੇ। ਭਾਵ ਕਹਿਣ ਦਾ ਵੀ ਉਹਦਾ ਸਾਰਾ ਹੁਲੀਆ ਮੈਨੂੰ ਦੱਸੇ, ਜਿਵੇਂ ਜਿਹੜੀ ਮੱਝ ਦਾ ਮੈਂ ਦੁੱਧ ਚੋ ਕੇ ਲੈ ਕੇ ਜਾਵਾਂ। ਇਦਾਂ ਹੀ ਕਰਿਆ ਕਰੇ। ਅੱਜ ਕਹਿੰਦੇ ਇਹਨੂੰ ਪਤਾ ਲੱਗਿਆ ਵੀ ਮਹਾਰਾਜ ਆਏ ਹੋਏ ਨੇ। ਇਹ ਕਹਿੰਦੇ ਇੱਕ ਬੂਰੀ ਮੱਝ ਦਾ ਨਾ ਦੁੱਧ ਚੋ ਕੇ ਲੈ ਜਾਂਦਾ ਹੈ। ਗੁਰੂ ਸਾਹਿਬ ਜੀਆਂ ਦੇ ਸਾਹਮਣੇ ਬੈਠਾ, ਜਾ ਕੇ ਨਮਸਕਾਰ ਕੀਤੀ। ਉਹ ਦੁੱਧ ਜਿਹੜਾ ਲੈ ਕੇ ਗਿਆ ਸੀ ਰੱਖਿਆ। ਹੁਣ ਮਹਾਰਾਜ ਜਾਣਦੇ ਸਾਰੀਆਂ ਨੇ, ਸਤਿਗੁਰੂ ਜੀ ਇਦਾਂ ਬੈਠੇ ਆ, ਨਾਲੇ ਮੁਸਕਰਾਈ ਜਾਂਦੇ ਆ। ਇਹ ਸੂਮਾ ਕਹਿੰਦਾ ਮਹਾਰਾਜ ਕਹਿੰਦਾ ਆ ਦੁੱਧ ਲਓ। ਮਹਾਰਾਜ ਕਹਿੰਦੇ ਕੋਈ ਨਹੀਂ ਛਕਦੇ ਆ। ਕਹਿੰਦੇ ਬੂਰੀ ਮੱਝ ਦਾ ਦੁੱਧ ਚੋ ਕੇ ਲਿਆਇਆ ਸੂਮਿਆ, ਨਾਂ ਦੱਸਿਆ ਨਹੀਂ ਸੀ ਹਲੇ। ਮਹਾਰਾਜ ਜੀਆਂ ਨੇ ਆਪ ਹੀ ਕਹਿੰਦੇ ਆਪਣੇ ਮੁਖ ਦੇ ਉੱਤੋਂ ਨਾਲੇ ਤਾਂ ਇਹਦਾ ਨਾਮ ਉਚਾਰ ਦਿੱਤਾ, ਨਾਲੇ ਉਸ ਮੱਝ ਦਾ ਰੰਗ ਹੈ ਜਿਹੜਾ ਉਹ ਦੱਸ ਦਿੱਤਾ। ਕਹਿੰਦੇ ਬੂਰੀ ਮੱਝ ਦਾ ਦੁੱਧ ਲੈ ਕੇ ਆਇਆ ਸੁਮਿਆ, ਬੜੀ ਸੇਵਾ ਆਏ ਸਾਧੂ ਸੰਤਾਂ ਦੀ ਕਰਦਾ, ਕਹਿੰਦੇ ਸਾਡੇ ਲਈ ਵੀ ਲੈ ਕੇ ਆਇਆ। ਜਦੋਂ ਇਹ ਬਚਨ ਸੁਣੇ ਨਾ ਸੁਮੇ ਨੇ, ਇਹ ਕਹਿੰਦੇ ਇਹਦਾ ਹਿਰਦਾ ਸਾਰਾ ਹਿੱਲ ਜਾਂਦਾ ਹੈ, ਕੰਬਣੀ ਛਿੜ ਗਈ। ਕਹਿੰਦਾ ਮੈਂ ਆਪਣਾ ਨਾਂ ਨਹੀਂ ਹਲੇ ਤੱਕ ਦੱਸਿਆ ਇਹਨਾਂ ਨੂੰ, ਤੇ ਨਾ ਹੀ ਮੇਰੇ ਮਨ ਦਾ ਜਿਹੜਾ ਵਿਚਾਰ ਸੀ ਵੀ ਮੱਝ ਦਾ ਰੰਗ ਮੈਨੂੰ ਦੱਸਣ, ਉਹ ਮੈਂ ਹਲੇ ਪ੍ਰਗਟ ਕੀਤਾ। ਬਿਨਾਂ ਮੇਰੇ ਦੱਸੇ ਕਹਿੰਦੇ ਨਾਲੇ ਤਾਂ ਮੇਰਾ ਨਾਮ ਜਾਣ ਗਏ, ਨਾਲੇ ਮੇਰੇ ਮਨ ਦਾ ਵਿਚਾਰ ਜਾਣ ਗਏ ਐ। ਕਹਿੰਦਾ ਇਹ ਅਸਲੀ ਸੰਤ ਨੇ, ਅਸਲੀ ਸਾਧੂ ਨੇ। ਸੂਮਾ ਚੌਧਰੀ ਕਹਿੰਦੇ ਇੱਥੇ ਦੁਬਾਰਾ ਹੁਣ ਨਮਸਕਾਰ ਕੀਤੀ ਸਤਿਗੁਰਾਂ ਦੇ ਚਰਨਾਂ 'ਚ, ਦੁਬਾਰਾ ਮੱਥਾ ਟੇਕ ਕੇ ਗੁਰੂ ਸਾਹਿਬ ਨੂੰ ਆਖਣਾ ਕੀਤਾ, ਕਹਿੰਦਾ ਲਓ ਮਹਾਰਾਜ ਆ ਦੁੱਧ ਛਕੋ ਤੁਸੀਂ। ਮਹਾਰਾਜ ਜੀਆਂ ਨੇ ਦੁੱਧ ਛਕਿਆ, ਚਲਿਆ ਗਿਆ ਘਰ ਵਾਪਸ। ਅਗਲੇ ਦਿਨ ਨਾ ਫਿਰ ਇਹਨੇ ਮਨ ਦੇ ਵਿੱਚ ਫਿਰ ਵਿਚਾਰ ਬਣਾਈ ਵੀ ਕੀ ਪਤਾ ਕਿਸੇ ਨੇ ਦੱਸਤਾ ਹੋਵੇ।
ਕਹਿੰਦਾ ਲੈ ਹੁਣ ਮੈਂ ਕਿਸੇ ਨੂੰ ਦੱਸਦਾ ਨਹੀਂ। ਅੰਦਰ ਵੜਿਆ ਤੇ ਹੁਣ ਕਹਿੰਦੇ ਕਾਲੇ ਰੰਗ ਦੀ ਮੱਝ ਦਾ ਦੁੱਧ ਹੈ ਜਿਹੜਾ ਇਹ ਚੋ ਕੇ ਅਗਲੇ ਦਿਨ ਲੈ ਗਿਆ। ਅੱਜ ਵੀ ਲੈ ਕੇ ਆਇਆ, ਜਾ ਕੇ ਮਹਾਰਾਜ ਜੀਆਂ ਦੇ ਅੱਗੇ ਉਸੇ ਤਰ੍ਹਾਂ ਦੁੱਧ ਹੈ ਜਿਹੜਾ ਰੱਖਣਾ ਕੀਤਾ। ਮਹਾਰਾਜ ਫਿਰ ਬੈਠੇ ਐ, ਮੁਸਕਰਾਈ ਜਾਂਦੇ ਐ। ਹੁਣ ਸੂਮਾ ਕਹਿੰਦਾ ਵੀ ਹੁਣ ਇਹਨਾਂ ਨੂੰ ਪਤਾ ਨਹੀਂ ਲੱਗਣਾ, ਤੇ ਹੁਣ ਮੈਂ ਵੇਖਾਂਗਾ ਵੀ ਇਹ ਸੱਚੀ ਮੁੱਚੀ ਅੰਤਰਜਾਮੀ ਨੇ ਕਿ ਕੱਲ ਕਿਸੇ ਨੇ ਦੱਸਤਾ ਹੋਏਗਾ। ਹੁਣ ਕਹਿੰਦੇ ਮਹਾਰਾਜ ਜੀਆਂ ਨੇ ਨਾ ਮੁਸਕਰਾ ਕੇ ਆਖਿਆ, ਦੁੱਧ ਹਲੇ ਥੋੜਾ ਜਿਹਾ ਉੱਥੇ ਹੀ ਪਿਆ ਸੀ। ਮਹਾਰਾਜ ਕਹਿੰਦੇ ਸੂਮਿਆ ਓਏ ਪਰਖਾਂ ਕਰਦਾ, ਕੱਲ ਬੂਰੀ ਦਾ ਲੈ ਆਇਆ ਸੀ, ਅੱਜ ਕਾਲੀ ਦਾ ਲੈ ਆਇਆ। ਕਹਿੰਦੇ ਕਿਸੇ ਸਾਧ ਸੰਤ ਦੀਆਂ ਅਜਮਤਾਂ ਨੂੰ, ਕਰਾਮਾਤਾਂ ਨੂੰ ਪਰਖਿਆ ਨਹੀਂ ਕਰਦੇ। ਕਹਿੰਦੇ ਫਿਰ ਉਹਨਾਂ ਦੀ ਕਿਰਪਾ ਤੋਂ ਵਾਂਝੇ ਰਹਿ ਜਾਈਦਾ। ਗੱਜ ਕੇ ਆਖੋ ਸਤਨਾਮ। ਇਹ ਕਈਆਂ 'ਚ ਸੁਭਾਅ ਹੁੰਦਾ ਹੈ, ਕਈ ਨਾ ਪਤਾ ਹੋਏਗਾ ਕਿਸੇ ਗੱਲ ਦਾ, ਫਿਰ ਵੀ ਜਾਣ ਕੇ ਸਵਾਲ ਕਰਨਗੇ, ਆ ਇੱਥੋਂ ਐਦਾਂ ਕਿਵੇਂ ਹੈ ਜੀ, ਸ਼ਰਾਰਤੀ ਜੀ ਆਵਾਜ਼ ਦੇ ਵਿੱਚ। ਜਿਹੜੇ ਜ਼ਿਆਦਾ ਹੀ ਉਹ ਫਿਰ ਸੀਰੀਅਸ ਜੇ ਹੋ ਕੇ ਪੁੱਛਦੇ ਹੁੰਦੇ ਆ, ਇੱਥੋਂ ਆ ਗੱਲ ਕਿਵੇਂ ਜੀ, ਇਹ ਕਿਵੇਂ ਹੋ ਸਕਦੀ ਹੈ ਜੀ। ਕਈਆਂ ਦਾ ਸੁਭਾਅ ਹੁੰਦਾ, ਪਤਾ ਹੁੰਦਾ ਪਰ ਜਾਣ ਕੇ ਵੀ ਹਾਂ ਮੈਂ ਇਹਨੂੰ ਪੁੱਛਾਂ ਵੀ ਇਹਨੂੰ ਪਤਾ ਹੈ ਕਿ ਨਹੀਂ। ਇਹ ਕਈਆਂ ਦਾ ਸੁਭਾਅ ਹੁੰਦਾ ਹੈ। ਪਰ ਗੁਰੂ ਸਾਹਿਬ ਨੇ ਬਚਨ ਕੀਤੇ, ਕਹਿੰਦੇ ਐਦਾਂ ਨਹੀਂ ਕਰਨਾ ਚਾਹੀਦਾ। ਜਿਹੜੀ ਗੱਲ ਦਾ ਗਿਆਨ ਹੋਵੇ ਉਹਨੂੰ ਰੱਖੋ, ਠੀਕ ਹੈ, ਗਿਆਨ ਵੰਡਣਾ ਇੱਕ ਵੱਖਰੀ ਗੱਲ ਹੈ, ਪਰ ਉਹਦਾ ਮਾਣ ਕਰਕੇ ਕਿਸੇ ਨੂੰ ਨੀਵਾਂ ਦਿਖਾਉਣ ਲਈ ਜਾਣ ਬੁੱਝ ਕੇ ਇਦਾਂ ਦੀਆਂ ਗੱਲਾਂ ਕਰਨੀਆਂ, ਮਹਾਰਾਜ ਕਹਿੰਦੇ ਓਏ ਕਿਰਪਾ ਤੋਂ ਵਾਂਝੇ ਰਹਿ ਜਾਈਦਾ, ਉਹਨਾਂ ਦੀਆਂ ਖੁਸ਼ੀਆਂ ਨਹੀਂ ਮਿਲਦੀਆਂ ਹੁੰਦੀਆਂ ਫਿਰ। ਤਾਂ ਕਰਕੇ ਇਦਾਂ ਦੇ ਕੰਮ ਨਾ ਕਰਿਆ ਕਰ। ਸੂਮੇ ਨੇ ਕਹਿੰਦੇ ਹੁਣ ਹੱਥ ਜੋੜ ਲਏ, ਕਹਿੰਦਾ ਮਹਾਰਾਜ ਮੈਨੂੰ ਬਖਸ਼ ਲਓ, ਖਿਮਾ ਕਰ ਦਿਓ, ਇਹਨਾਂ ਗੱਲਾਂ ਤੋਂ ਮੈਂ ਅਣਜਾਣ ਸੀ। ਮਹਾਰਾਜ ਕਹਿੰਦੇ ਤਾਂ ਹੀ ਹੁਣ ਤੱਕ ਖਾਲੀ ਐ। ਗੱਜ ਕੇ ਆਖੋ ਸਤਨਾਮ। ਘਰ 'ਚ ਤੇਰੇ ਬੜਾ ਕੁਛ ਹੈ, ਪਰ ਤੂੰ ਅੰਦਰੋਂ ਹਲੇ ਤੱਕ ਖਾਲੀ ਐ ਸੂਮਿਆ, ਚੇਤਾ ਰੱਖੀ। ਕਹਿੰਦੇ ਅੱਗੇ ਤੋਂ ਇਹ ਕੰਮ ਨਾ ਕਰੀ। ਸਤ ਬਚਨ ਮਹਾਰਾਜ ਕਹਿ ਕੇ ਨਮਸਕਾਰ ਕੀਤੀ, ਗੁਰੂ ਸਾਹਿਬ ਜੀਆਂ ਨੇ ਦੁੱਧ ਛਕਿਆ ਤੇ ਸੂਮੇ ਨੂੰ ਵੀ ਫਿਰ ਬਖਸ਼ਣਾ ਕੀਤਾ। ਹੁਣ ਇਸ ਇਲਾਕੇ ਦੇ ਵਿੱਚ ਕਹਿੰਦੇ ਕਈ ਜੋਗੀਆਂ ਨੂੰ ਗੁਰੂ ਸਾਹਿਬ ਜੀ ਮਿਲੇ। ਇੱਕ ਵਾਰ ਕਹਿੰਦੇ ਇੱਕ ਜੋਗੀ ਆਸਣ ਲਾ ਕੇ ਇੱਕ ਜਗ੍ਹਾ ਤੇ ਬੈਠਾ ਸੀ। ਗੁਰੂ ਸਾਹਿਬ ਜੀ ਗਏ ਤੇ ਆਦਰ ਮਾਣ ਇਹਨੇ ਇੱਕ ਵਾਰੀ ਕੀਤਾ ਜ਼ਰੂਰ, ਪਰ ਕਹਿੰਦੇ ਫਿਰ ਨਾ ਇਹ ਆਸਣ ਤੇ ਬੈਠਾ ਜਦੋਂ ਤੇ ਗੁਰੂ ਸਾਹਿਬ ਜੀ ਨਾਲ ਇਦਾਂ ਵਿਚਾਰ ਕਰਨ ਲੱਗ ਪਿਆ।
ਤੇ ਮਹਾਰਾਜ ਨੂੰ ਕਹਿੰਦਾ ਮਹਾਰਾਜ ਮੈਨੂੰ ਕੋਈ ਕਰਾਮਾਤ ਵਿਖਾਓ, ਅਜ਼ਮਤ ਵਿਖਾਓ। ਕਹਿੰਦਾ ਮਹਾਰਾਜ ਕਹਿੰਦੇ ਕਰਾਮਾਤ ਨਹੀਂ ਵਿਖਾਈ ਦੀ ਹੁੰਦੀ। ਇਹ ਕਹਿੰਦੇ ਗੁਰੂ ਨਾਨਕ ਸਾਹਿਬ ਜੀਆਂ ਨੇ ਵਰਜਿਆ ਇਸ ਗੱਲੋਂ, ਸਾਡੇ ਵਡੇਰਿਆਂ ਨੇ ਵਰਜਿਆ, ਇਹ ਕਰੀਦਾ ਨਹੀਂ ਹੁੰਦਾ, ਅਜ਼ਮਤ ਨਹੀਂ ਵਿਖਾਈ ਦੀ ਹੁੰਦੀ। ਫੇਰ ਆਖੀ ਜਾਵੇ ਮਹਾਰਾਜ ਕਰਾਮਾਤ ਵਿਖਾਓ, ਕੋਈ ਅਜ਼ਮਤ ਤਾਂ ਵਿਖਾਓ, ਕੋਈ ਛੋਟੀ ਜਿਹੀ ਵਿਖਾ ਦਿਓ। ਮਹਾਰਾਜ ਕਹਿੰਦੇ ਨਹੀਂ ਕੋਈ ਗੱਲ ਨਹੀਂ, ਐਦਾਂ ਨਹੀਂ ਕਰੀਦਾ ਹੁੰਦਾ। ਕਹਿੰਦੇ ਜੋਗੀ ਪੁਰਸ਼ ਹੋ, ਐਵੇਂ ਕਿਸੇ ਦੀਆਂ ਸ਼ਕਤੀਆਂ ਨੂੰ ਪਰਖੀਦਾ ਨਹੀਂ ਹੁੰਦਾ। ਕਹਿੰਦੇ ਜੀ ਨਹੀਂ ਤੁਸੀਂ ਦਿਖਾਓ। ਕਹਿੰਦੇ ਮਹਾਰਾਜ ਨੇ ਕਹਿੰਦੇ ਕੁਝ ਸਮੇਂ ਲਈ ਅੱਖਾਂ ਬੰਦ ਕੀਤੀਆਂ, ਚੌਂਕੜਾ ਮਾਰਿਆ। ਇਹ ਜੋਗੀ ਕਹਿੰਦੇ ਜਿੱਥੇ ਬੈਠਾ ਸੀ ਨਾ, ਕਾਫੀ ਸਮਾਂ ਲੰਘ ਗਿਆ। ਕਹਿੰਦੇ ਹੁਣ ਇਹ ਉੱਠਣ ਦਾ ਯਤਨ ਕਰੀ ਜਾਂਦਾ ਪਰ ਉੱਥੋਂ ਉੱਠ ਨਹੀਂ ਸਕ ਰਿਹਾ, ਉੱਥੇ ਹੀ ਜੰਮ ਗਿਆ। ਕਹਿੰਦੇ ਇਹਦਾ ਸਰੀਰ ਆ ਜਿਹੜਾ ਇਦਾਂ ਕਰੜਾ ਹੋ ਜਾਂਦਾ ਬਿਲਕੁਲ, ਜਿਵੇਂ ਜੰਮ ਗਿਆ, ਜਿਵੇਂ ਕਿਸੇ ਜਕੜਿਆ ਹੋਵੇ ਇਹਨੂੰ। ਜਦੋਂ ਦੇਖਦਾ ਆਲੇ ਦੁਆਲੇ ਵੀ ਹੁਣ ਮੈਂ ਕੀ ਕਰਾਂ, ਕਾਫੀ ਸਮਾਂ ਲੰਘ ਗਿਆ, ਉੱਠਣਾ ਮੈਂ, ਪਰ ਉੱਠਿਆ ਜਾਂਦਾ ਨਹੀਂ। ਹੁਣ ਆਲੇ ਦੁਆਲੇ ਵੇਖਿਆ, ਨਾਲੇ ਤਾਂ ਸ਼ਰਮਿੰਦਾ ਹੁੰਦਾ ਵੀ ਮੈਂ ਆਖਾਂ ਕਿਵੇਂ। ਫਿਰ ਕਹਿੰਦੇ ਜਦੋਂ ਕਾਫੀ ਸਮਾਂ ਇਹਦੀ ਕੋਈ ਵਾਹ ਨਾ ਚੱਲੀ, ਹੁਣ ਕਹਿੰਦੇ ਬੈਠੇ ਬੈਠੇ ਨੇ ਬਚਨ ਕੀਤੇ, ਮਹਾਰਾਜ ਮੈਂ ਚਾਹੁੰਦਾ ਤਾਂ ਹਾਂ ਵੀ ਮੈਂ ਉੱਠ ਕੇ ਆਪ ਜੀਆਂ ਦੇ ਚਰਨਾਂ ਤੇ ਪੈ ਜਾਵਾਂ, ਪਰ ਕਹਿੰਦੇ ਪਤਾ ਨਹੀਂ ਕੀ ਹੋਇਆ, ਮੇਰਾ ਸਾਰਾ ਸਰੀਰ ਹੈ ਜਿਹੜਾ ਇੱਥੇ ਜੰਮ ਗਿਆ, ਤੇ ਕਿਰਪਾ ਕਰੋ ਮੈਨੂੰ ਰਿਹਾ ਕਰੋ, ਮੈਂ ਕਹਿੰਦੇ ਉੱਠ ਕੇ ਤੁਹਾਡੇ ਚਰਨਾਂ ਤੇ ਨਮਸਕਾਰ ਕਰਾਂਗਾ। ਜੇ ਕਿ ਆਖੋ ਸਤਨਾਮ। ਕਹਿੰਦਾ ਮੇਰਾ ਜੀ ਕਰਦਾ ਵੀ ਮੈਂ ਨਮਸਕਾਰ ਕਰਾਂ। ਮਹਾਰਾਜ ਕਹਿੰਦੇ ਦੇਖ ਲਓ, ਕਹਿੰਦੇ ਹਲੇ ਕਰਾਮਾਤ ਹੋਰ ਦੇਖੀ ਚੱਲੋ, ਕੋਈ ਗੱਲ ਨਹੀਂ। ਇਹ ਕਹਿੰਦਾ ਨਹੀਂ ਮਹਾਰਾਜ ਬਖਸ਼ ਲਓ ਮੈਨੂੰ, ਖਿਮਾ ਕਰ ਦਿਓ। ਕਹਿੰਦਾ ਮੈਂ ਆਪ ਜੀਆਂ ਤੇ ਸ਼ੰਕਾ ਕੀਤਾ, ਸਵਾਲ ਕੀਤਾ। ਫਿਰ ਮਹਾਰਾਜ ਜੀਆਂ ਨੇ ਕਹਿੰਦੇ ਉਸੇ ਤਰੀਕੇ ਦੇ ਨਾਲ ਅੱਖਾਂ ਮੂੰਦ ਕੇ ਕੁਝ ਸਮੇਂ ਲਈ ਬੈਠੇ। ਇਹ ਸਾਧੂ ਜੋਗੀ ਹੈ ਜਿਹੜਾ ਹੁਣ ਕਹਿੰਦੇ ਉੱਠ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨੀ ਡਿੱਗ ਪਿਆ। ਮਹਾਰਾਜ ਕਹਿੰਦੇ ਜੇ ਭਲੀ ਚਾਹੁੰਦਾ ਇੱਥੋਂ ਚਲਿਆ ਜਾ, ਕਿਤੇ ਹੋਰ ਬੈਠੀ ਜਾ ਕੇ ਤੇ ਇੱਕ ਅਕਾਲ ਪੁਰਖ ਦੇ ਨਾਲ ਜੁੜੀ, ਕਰਾਮਾਤਾਂ ਤੋਂ ਦੂਰ ਰਹਿਣਾ ਹੈ, ਅਜ਼ਮਾਤਾਂ ਤੋਂ ਦੂਰ ਰਹਿਣਾ ਹੈ, ਤੇ ਨਾ ਹੀ ਕਿਸੇ ਨੂੰ ਤੰਗ ਕਰਨਾ ਹੈ, ਨਾ ਹੀ ਕਿਸੇ ਦੀ ਸ਼ਕਤੀ ਪਰਖਣੀ ਹੈ ਅੱਜ ਤੋਂ ਬਾਅਦ। ਸਤ ਬਚਨ ਮਹਾਰਾਜ। ਏਦਾਂ ਕਹਿ ਕੇ ਇਹ ਜੋਗੀ ਪੁਰਸ਼ ਹੈ ਜਿਹੜਾ ਉਸ ਸਥਾਨ ਤੋਂ ਚਲਿਆ ਜਾਂਦਾ ਹੈ। ਤੇ ਇੱਥੋਂ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਨਗਰਾਂ ਦੇ ਵਿੱਚੋਂ ਦੀ ਹੁੰਦਿਆਂ ਹੁੰਦਿਆਂ ਪਹੁੰਚਦੇ ਆ ਤਲਵੰਡੀ ਦੇ ਇਲਾਕੇ ਵਿੱਚ। ਇੱਥੇ ਕਹਿੰਦੇ ਗੁਰੂ ਸਾਹਿਬ ਜੀ ਜਦੋਂ ਪਹੁੰਚੇ ਨਾ, ਡੇਰਾ ਇੱਕ ਜਗ੍ਹਾ ਲਾਇਆ ਬਾਹਰਲੇ ਪਾਸੇ, ਤੇ ਇੱਥੇ ਹੁਣ ਜਿਹੜਾ ਇੱਥੋਂ ਦਾ ਚੌਧਰੀ ਹੈ, ਚੌਧਰੀ ਡੱਲਾ, ਇਹਨੂੰ ਪਤਾ ਲੱਗ ਗਿਆ। ਇਹ ਜਿਹੜਾ ਚੌਧਰੀ ਡੱਲਾ ਸੀ ਇਲਾਕੇ ਦਾ ਕਾਫੀ, ਇਹ ਜਿਹੜਾ ਜਾਗੀਰਦਾਰ ਕਹਿ ਲਓ, ਇਤਿਹਾਸ ਦੇ ਵਿੱਚ ਇਹ ਵੀ ਲਿਖਿਆ ਗਿਆ ਵੀ ਮਲਕੀਅਤ ਬੜੀ ਸੀ ਇਸ ਇਲਾਕੇ ਦੀ ਸਾਰੀ ਇਹਦੇ ਕੋਲ। ਰਾਜਾ ਕਹਿ ਲਓ, ਜਿਵੇਂ ਇੱਕ ਰਾਜਾ ਹੁੰਦਾ ਹੈ। ਤੇ ਕਹਿੰਦੇ ਮਾਇਆ ਬੜੀ ਹੈ, ਕਿਸੇ ਚੀਜ਼ ਦੀ ਘਾਟ ਕੋਈ ਨਹੀਂ। ਹਮੇਸ਼ਾ ਕਹਿੰਦੇ 500 ਜਵਾਨ ਇਹਦੇ ਨਾਲ ਤੁਰਦਾ ਹੁੰਦਾ ਸੀ। ਇਹ ਵੀ ਇਤਿਹਾਸਕਾਰ ਲਿਖਦੇ ਨੇ ਵੀ ਇੰਨੀ ਇਹਦੇ ਕੋਲ ਮਾਇਆ ਸੀ ਤੇ ਚੜ੍ਹਦੀ ਕਲਾ ਦਾ ਜੀਵਨ ਸੀ। ਤੇ ਕਹਿੰਦੇ ਜਦੋਂ ਇਹਦੀ ਕੋਈ ਵਡਿਆਈ ਕਰਦਾ ਤੇ ਫਿਰ ਬੜਾ ਇਹ ਖੁਸ਼ ਹੁੰਦਾ ਸੀ। ਕਈਆਂ ਨੂੰ ਸੁਭਾਅ ਹੁੰਦਾ ਹੈ ਨਾ, ਕਈਆਂ ਨੂੰ ਸੁਭਾਅ ਹੁੰਦਾ ਹੈ ਮਾੜੀ ਜਿਹੀ ਹਵਾ ਦੇਈ ਚੱਲੋ ਤੇ ਉਹ ਬੜੇ ਖੁਸ਼ ਰਹਿੰਦੇ ਨੇ। ਕੋਈ ਐਵੇਂ ਮਾੜੀ ਜਿਹੀ ਗੱਲ ਕਹਿਤੀ ਕਿਸੇ ਨੇ ਆ ਕੇ, ਉਹ ਪਤਾ ਹੀ ਨਹੀਂ ਕਿਹੜੇ ਅਸਮਾਨ ਚ ਉੱਡਦੇ ਆ। ਇੱਕ ਤਾਂ ਸੱਤਵਾਂ ਹੁੰਦਾ ਹੈ, ਕਿਤੇ ਹੋਰ ਹੀ ਹੁੰਦੇ ਆ, ਸੱਤਵੇਂ ਤੋਂ ਵੀ ਉੱਪਰ ਹੀ ਹੁੰਦੇ ਆ ਫੂਕ ਛਕਣ ਵਾਲੇ। ਤੇ ਕਹਿੰਦੇ ਡੱਲਾ ਵੀ ਜਦੋਂ ਕਹਿੰਦੇ ਇਹਦੀ ਕੋਈ ਵਡਿਆਈ ਕਰਿਆ ਕਰੇ ਨਾ ਤੇ ਬੜਾ ਖੁਸ਼ ਹੋਇਆ ਕਰੇ। ਪਤਾ ਲੱਗਿਆ, ਪਰ ਸੇਵਕ ਵੀ ਸੀ, ਪਤਾ ਲੱਗਿਆ ਨਾ ਜਦੋਂ ਕਹਿੰਦੇ ਵੀ ਮਹਾਰਾਜ ਆਏ ਹੋਏ ਐ, ਇਹ ਕਹਿੰਦੇ ਹੁਣ ਆਪਣੇ ਜਵਾਨਾਂ ਨੂੰ ਲੈ ਕਰਕੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਵੱਲ ਨੂੰ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਅਨੁਭਵ ਹੁੰਦਾ ਹੈ ਵੀ ਸਾਡਾ ਕੋਈ ਪਿਆਰਾ ਸਿੱਖ ਹੈ ਜਿਹੜਾ ਆ ਰਿਹਾ ਹੈ, ਕਿਉਂਕਿ ਸ਼ਰਧਾ ਤਾਂ ਹੈ ਹੀ ਸੀ ਨਾ ਮਨ ਦੇ ਵਿੱਚ ਡੱਲੇ ਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਅਨੁਭਵ ਹੋਇਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਅੱਗੇ ਹੋ ਕਰਕੇ ਕਹਿੰਦੇ ਡੱਲੇ ਨੂੰ ਮਿਲਦੇ ਆ। ਡੱਲਾ ਆਪਣੇ ਘੋੜੇ ਤੋਂ ਉਤਰ ਕਰਕੇ ਗੁਰੂ ਸਾਹਿਬ ਜੀਆਂ ਨੂੰ ਮਿਲਿਆ ਸੀ। ਚਰਨਾਂ ਤੇ ਪੈ ਕਰਕੇ ਨਮਸਕਾਰ ਕੀਤੀ। ਨਮਸਕਾਰ ਕਰਕੇ ਜਦੋਂ ਏਦਾਂ ਉੱਠਿਆ ਨਾ, ਹੁਣ ਕਹਿੰਦੇ ਇਹਨੇ ਆਪਣੇ ਮੁਖ ਦੇ ਉੱਤੋਂ ਬਚਨ ਉਚਾਰੇ, ਮਹਾਰਾਜ ਜੀ ਮੇਰਾ ਨਾਮ ਹੈ ਡੱਲਾ, ਡੱਲਾ ਚੌਧਰੀ ਮੈਨੂੰ ਕਹਿੰਦੇ ਐ। ਏਦਾਂ ਜੇ ਗੱਲ ਕਰਦਾ ਹੈ, ਆਪਣੇ ਬਾਰੇ ਦੱਸਦਾ ਹੈ, ਥੋੜੇ ਜਿਹੇ ਮਾਣ ਜੇ ਨਾਲ ਦੱਸਦਾ ਹੈ, ਮਹਾਰਾਜ ਮੈਨੂੰ ਡੱਲਾ ਚੌਧਰੀ ਕਹਿੰਦੇ ਐ ਤੇ ਸੇਵਕ ਆਂ ਮੈਂ ਆਪ ਜੀਆਂ ਦਾ, ਆਪ ਜੀਆਂ ਦੀ ਕਿਰਪਾ ਨਾਲ ਪ੍ਰਮਾਤਮਾ ਦਾ ਦਿੱਤਾ ਹੋਇਆ ਬੜਾ ਕੁਛ ਹੈ, ਕਿਸੇ ਚੀਜ਼ ਦੀ ਘਾਟ ਨਹੀਂ। ਕਹਿੰਦੇ ਮਹਾਰਾਜ ਤੁਸੀਂ ਕਿਰਪਾ ਕਰੋ ਸਾਡੇ ਨਗਰ ਚੱਲੋ, ਮੇਰੇ ਕਿਲੇ ਦੇ ਵਿੱਚ ਚੱਲੋ, ਮੇਰੇ ਘਰ ਚੱਲੋ, ਤੁਹਾਡੀ ਸੇਵਾ ਬੜੇ ਚੜ੍ਹਦੀ ਕਲਾ ਦੇ ਨਾਲ ਮੇਰੇ ਦਾਸ ਦਾਸੀਆਂ ਕਰਨਗੇ, ਅਸੀਂ ਸਾਰਾ ਪਰਿਵਾਰ ਮਿਲ ਕੇ ਕਰਾਂਗੇ, ਸਾਡੇ ਨਗਰੀ ਚੱਲੋ ਮਹਾਰਾਜ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਡੱਲਿਆ, ਸ਼ਰਧਾ ਲੈ ਕੇ ਆਇਆ, ਭਾਵਨਾ ਲੈ ਕੇ ਆਇਆ, ਜ਼ਰੂਰ ਚੱਲਾਂਗੇ। ਮਹਾਰਾਜ ਕਹਿੰਦੇ ਬਹੀਰ ਲੈ ਕੇ ਇਹਦੇ ਨਾਲ ਤੁਰ ਪੈਂਦੇ ਐ। ਨਾਲ ਜਦੋਂ ਤੁਰੇ ਹੋਏ ਹੁਣ ਡੱਲਾ ਮਹਾਰਾਜ ਜੀ ਨੂੰ ਲੈ ਕੇ ਜਾਂਦਾ ਹੈ ਤੇ ਪਹੁੰਚਦੇ ਨੇ ਹੁਣ ਉਸ ਸਥਾਨ ਤੇ, ਇੱਕ ਜਗ੍ਹਾ ਆਈ ਖੁੱਲੀ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਾ ਜਦੋਂ ਉਸ ਜਗ੍ਹਾ ਤੇ ਘੋੜੇ ਨੇ ਰੁਕਣਾ ਕੀਤਾ, ਇੱਕ ਜਗ੍ਹਾ ਤੇ ਆ ਕੇ ਘੋੜਾ ਜਿਹੜਾ ਆਪਣੇ ਆਪ ਰੁਕ ਜਾਂਦਾ। ਇੱਥੋਂ ਕਹਿੰਦੇ ਘੋੜਾ ਜਿਵੇਂ ਰੁਕਿਆ ਨਾ, ਮਹਾਰਾਜ ਜੀਆਂ ਨੇ ਇਸ ਜਗ੍ਹਾ ਦੀ ਹਵਾ ਨੂੰ ਕਹਿੰਦੇ ਅੱਖਾਂ ਬੰਦ ਕਰਕੇ ਮਹਿਸੂਸ ਕੀਤਾ। ਕਹਿੰਦੇ ਐਦਾਂ ਦਾ ਦ੍ਰਿਸ਼ ਮਹਾਰਾਜ ਜੀਆਂ ਨੂੰ ਦਿਸਿਆ ਕਲਗੀਧਰ ਪਿਤਾ ਨੂੰ, ਜਿਵੇਂ ਕਹਿੰਦੇ ਉਸ ਜਗ੍ਹਾ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣਾ ਪੀੜਾ ਨਾ ਮੰਜੀ ਸਾਹਿਬ ਡਾ ਕੇ ਬੈਠੇ ਹੋਣ ਤੇ ਸੰਗਤ ਕਹਿੰਦੇ ਉਹਨਾਂ ਦੀ ਬਹਿ ਕੇ ਦਰਸ਼ਨ ਕਰ ਰਹੀ ਹੈ, ਵਿਚਾਰਾਂ ਨੂੰ ਸੁਣ ਰਹੀ ਹੈ। ਇਦਾਂ ਹੀ ਸ਼ਬਦ ਲਿਖੇ ਨੇ ਇਤਿਹਾਸ ਦੇ ਵਿੱਚ। ਤੇ ਕਹਿੰਦੇ ਗੁਰੂ ਸਾਹਿਬ ਜੀਆਂ ਨੇ ਜਦੋਂ ਇਹ ਦ੍ਰਿਸ਼ ਵੇਖਿਆ ਨਾ, ਸਾਰੇ ਸਿੰਘਾਂ ਨੂੰ ਹੁਕਮ ਕਰ ਦਿੱਤਾ ਵੀ ਇੱਥੇ ਰੁਕੋ, ਰੁਕ ਕੇ ਕਹਿੰਦੇ ਦਰਸ਼ਨ ਕਰੋ ਇਸ ਜਗ੍ਹਾ ਦੇ। ਫਿਰ ਕਹਿੰਦੇ ਮਹਾਰਾਜ ਜੀਆਂ ਨੇ ਜਦੋਂ ਇਹ ਗੱਲ ਆਖੀ, ਆਖਦੇ ਆਖਦਿਆਂ ਸਤਿਗੁਰੂ ਜੀ ਘੋੜੇ ਤੋਂ ਥੱਲੇ ਉਤਰ ਜਾਂਦੇ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨ ਧਰਤੀ ਤੇ ਲੱਗਣ ਦੀ ਦੇਰ ਸੀ, ਸਿੰਘਾਂ ਨੇ ਨਾਲ ਦੀ ਨਾਲ ਬਿਜਲੀ ਦੀ ਫੁਰਤੀ ਦੇ ਨਾਲ ਕਹਿੰਦੇ ਘੋੜਿਆਂ ਨੂੰ ਦਰਖਤਾਂ ਦੇ ਨਾਲ ਬੰਨ੍ਹ ਦਿੱਤਾ। ਡੱਲਾ ਬੜਾ ਹੈਰਾਨ ਹੁੰਦਾ, ਕਹਿੰਦੇ ਮਹਾਰਾਜ ਇੱਥੇ ਆ ਰੋਹੀ ਬੀਆਬਾਨ ਜੰਗਲ ਦੇ ਵਿੱਚ ਆਪ ਜੀਆਂ ਨੇ ਕੀ ਕਰਨਾ ਹੈ? ਇਹ ਇਲਾਕਾ ਕਿਤੇ ਅੱਕ ਨੇ, ਕਿਤੇ ਟਾਹਲੀਆਂ ਨੇ, ਕਿਤੇ ਕਿੱਕਰਾਂ ਨੇ, ਇੱਥੇ ਆਪ ਜੀਆਂ ਨੇ ਕੀ ਕਰਨਾ? ਤੁਸੀਂ ਮੇਰੇ ਕਿਲੇ 'ਚ ਚੱਲੋ। ਉੱਥੇ ਕਹਿੰਦੇ ਅਨੇਕਾਂ ਦਾਸ ਦਾਸੀਆਂ ਨੇ ਤੁਹਾਡੀ ਸੇਵਾ ਕਰਨਗੇ, ਲੰਗਰ ਪ੍ਰਸ਼ਾਦਾ ਤਿਆਰ ਹੋਏਗਾ, ਕਈ ਪ੍ਰਕਾਰ ਦੇ ਭੋਜਨ ਨੇ ਆਪ ਜੀਆਂ ਨੂੰ ਛਕਾਏ ਜਾਣਗੇ, ਸੇਵਾ ਕੀਤੀ ਜਾਏਗੀ, ਸੇਜਾਂ ਲਾਈਆਂ ਜਾਣਗੀਆਂ। ਮਹਾਰਾਜ ਕਹਿੰਦੇ ਰੁਕ ਜਾ ਡੱਲਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਾ ਕਹਿੰਦੇ ਹੁਣ ਇਸ ਜਗ੍ਹਾ ਨੂੰ ਵੇਖਿਆ ਧਿਆਨ ਦੇ ਨਾਲ ਤੇ ਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ, ਕਹਿੰਦੇ ਡੱਲਿਆ ਸਾਡੇ ਡੇਰੇ ਕਹਿੰਦੇ ਇੱਥੇ ਹੀ ਹੋਣਗੇ, ਆਉਣ ਵਾਲੇ ਸਮੇਂ ਦੇ ਵਿੱਚ ਵੇਖੀ ਤੂੰ, ਅੱਜ ਤੂੰ ਕਹਿੰਦਾ ਵੀ ਇਹ ਸੁੰਨ ਸਰਾਂ ਹੈ, ਇੱਥੇ ਰੋਈ ਬੀਆਬਾਨ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਰੌਣਕਾਂ ਲੱਗਿਆ ਕਰਨਗੀਆਂ। ਗੱਜ ਕੇ ਆਖੋ ਸਤਨਾਮ। ਆਉਣ ਵਾਲਾ ਸਮਾਂ ਕਹਿੰਦੇ ਸਾਨੂੰ ਵੇਖ ਰਿਹਾ, ਸਾਡਾ ਡੇਰਾ ਇੱਥੇ ਹੀ ਲੱਗੇਗਾ ਕਹਿੰਦੇ। ਸੋ ਤਲਵੰਡੀ ਨਗਰ ਦੇ ਬਾਹਰ-ਬਾਹਰ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਹਿੰਦੇ ਡੇਰੇ ਲਾਏ।
ਡੱਲੇ ਨੇ ਕਹਿੰਦੇ ਸਤਿਗੁਰਾਂ ਨੂੰ ਆਖਣਾ ਕੀਤਾ, ਗੁਰੂ ਸਾਹਿਬ ਜੀ ਮੈਂ ਤੰਬੂ ਸ਼ਮਿਆਨੇ ਉਹ ਸਾਰਾ ਸਮਾਨ ਫਿਰ ਮੈਂ ਸੇਵਾ ਕਰਨੀ ਚਾਹੁੰਦਾ, ਲੰਗਰ ਪ੍ਰਸ਼ਾਦਿਆਂ ਦੀ ਸੇਵਾ ਮੈਂ ਕਰਨੀ ਚਾਹੁੰਦਾ। ਮਹਾਰਾਜ ਕਹਿੰਦੇ ਜਿਵੇਂ ਤੇਰੀ ਇੱਛਾ ਹੈ, ਸ਼ਰਧਾ ਹੈ, ਕਰ ਸਕਦਾ ਹੈ। ਫਿਰ ਕਹਿੰਦੇ ਡੱਲੇ ਨੇ ਨਾ ਇਸੇ ਜਗ੍ਹਾ ਦੇ ਉੱਤੇ ਸਾਰਾ ਉਹ ਸਮਾਨ ਜਿਹੜਾ ਸ਼ਮਿਆਨੇ ਤੰਬੂਆਂ ਦਾ ਆਪਣੇ ਘਰੋਂ ਭੇਜਣਾ ਕੀਤਾ, ਲੰਗਰਾਂ ਲਈ ਰਸਤਾਂ ਵਸਤਾਂ ਸਾਰਾ ਕੁਝ ਕਹਿੰਦੇ ਇਹਨੇ ਆਪਣੇ ਘਰੋਂ ਜਾ ਕੇ ਗੁਰੂ ਸਾਹਿਬ ਜੀਆਂ ਦੀ ਸੇਵਾ ਵਿੱਚ ਭੇਜਣਾ ਕੀਤਾ ਹੈ। ਹੁਣ ਇਸ ਜਗ੍ਹਾ ਤੇ ਗੁਰੂ ਸਾਹਿਬ ਜੀਆਂ ਨੇ ਤੰਬੂ ਲਾਏ, ਡੇਰੇ ਲਾਏ। ਇੱਕ ਕਹਿੰਦੇ ਦੀਵਾਨਾਂ ਦੇ ਲਈ ਜਗ੍ਹਾ ਤਿਆਰ ਕੀਤੀ ਗਈ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਦੀਵਾਨ ਸਜਾਉਣੇ ਹੈ, ਤੇ ਸਤਿਗੁਰਾਂ ਦੇ ਲਈ ਇੱਕ ਤੰਬੂ ਸ਼ਮਿਆਨਾ ਬੜਾ ਸੋਹਣਾ ਡੱਲੇ ਚੌਧਰੀ ਨੇ ਉਹ ਲਗਵਾਉਣਾ ਕੀਤਾ। ਤੇ ਇਸ ਤਰੀਕੇ ਦੇ ਨਾਲ ਫਿਰ ਗੁਰੂ ਸਾਹਿਬ ਜੀਆਂ ਦੇ ਡੇਰੇ ਤਲਵੰਡੀ ਸਾਬੋ ਦੀ ਧਰਤੀ, ਜਿਹਨੂੰ ਅੱਜ ਅਸੀਂ ਦਮਦਮਾ ਸਾਹਿਬ ਕਹਿੰਦੇ ਆ, ਇਸ ਅਸਥਾਨ ਦੇ ਉੱਤੇ ਲੱਗੇ। ਤੇ ਇੱਥੋਂ ਦੀ ਜਿਹੜੀ ਸਾਰੀ ਕਥਾ ਹੈ ਭਾਈ ਹਰ ਸਥਾਨ ਦੀ, ਗੁਰੂ ਸਾਹਿਬ ਜੀਆਂ ਦੀ ਕਿਰਪਾ ਨਾਲ ਆਪ ਜੀਆਂ ਨੂੰ ਸਰਵਣ ਕਰਾਈ ਜਾਣੀ ਹੈ। ਸੋ ਪਹੁੰਚ ਕਰਕੇ ਰਹਿੰਦੀਆਂ ਕਥਾਵਾਂ ਸਰਵਣ ਕਰਕੇ ਜੀਵਨਾ ਸਫਲ ਬਣਾਓ ਜੀ। ਸੋ ਆਓ ਹੁਣ ਸਮਾਂ ਹੋ ਚੁੱਕਿਆ ਅਰਦਾਸ ਬੇਨਤੀ ਦਾ। ਅੱਜ ਦੀ ਹਾਜ਼ਰੀ ਭਰਦਿਆਂ ਦਾਸਰਿਆਂ ਪਾਸੋਂ ਜਾਣੇ ਅਣਜਾਣੇ ਕੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣਯੋਗ ਹੋ ਜੀ, ਬਖਸ਼ ਲੈਣਾ। ਭੁੱਲਾਂ ਨਾ ਚਿਤਾਰਨੀਆਂ, ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ, ਉਸ ਤੋਂ ਬਾਅਦ ਸਮਾਪਤੀ ਹੈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖਿਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।